ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਸਾਰੇ ਇਥੋਂ ਦੇ ਵਸਨੀਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਮੈਂ ਇੱਥੇ ਨਵਾਂ ਜੁਆਇਨ ਕੀਤਾ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਇੱਥੇ ਸੇਵਾ ਨੇ ਬੰਨ ਦਾ ਮੌਕਾ ਮਿਲਿਆ ਸਾਡੇ ਮਾਨਯੋਗ ਡੀਆਈਜੀ ਸਾਹਿਬ ਨਵੀਨ ਸਿੰਘਲਾ ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਐਸਪੀ ਹੈੱਡਕੁਆਰਟਰ ਤੇ ਐਸਪੀ ਪੀਬੀਆਈ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੰਮ ਕਰਾਂਗੇ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਹਰ ਕ੍ਰਾਈਮਨਲ ਲਈ ਚਾਹੇ ਉਹ ਨਸ਼ੇ ਦਾ ਵਪਾਰੀ ਹੋਵੇ ਇਲੀਗਲ ਸੱਟਾ ਦਾ ਕੰਮ ਚੱਲਦਾ ਹੋਵੇ ਇਲੀਗਲ ਸ਼ਰਾਬ ਦਾ ਕੰਮ ਹੋਵੇ ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਅਸੀਂ ਪੂਰਾ ਸਟ੍ਰਿਕਟ ਉਹਨਾਂ ਤੇ ਐਕਸ਼ਨ ਕਰਾਂਗੇ ਸਾਨੂੰ ਇਸ ਚੀਜ਼ ਲਈ ਸਾਰੇ ਇੱਥੋਂ ਦੇ ਲੋਕਾਂ ਦਾ ਵੀ ਸਹਿਯੋਗ ਦੀ ਲੋੜ ਹੈ ਉਹ 112 ਤੇ ਕਾਲ ਕਰ ਸਕਦੇ ਆ ਸਾਡੇ ਐਸ ਐਚ ਓ ਸਾਰੇ ਬੜੇ ਚੰਗੇ ਨੇ ਸਾਡੇ ਦਫ਼ਤਰ ਆ ਕੇ ਕੰਪਲੀਟ ਕਰ ਸਕਦੇ ਆ ਇਹ ਸੇ ਪੰਜਾਬ ਦੀ ਹੈਲਪਲਾਈਨ ਬਣੀ ਹੈ ਉੱਥੇ ਇਨਫਾਰਮੇਸ਼ਨ ਦੇ ਸਕਦੇ ਆ ਉਹਨਾਂ ਦੇ ਨਾਮਾਂ ਨੂੰ ਗੁਪਤ ਰੱਖਿਆ ਜਾਊਗਾ ਪੂਰਾ ਉਹਨਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ ਐਟ ਦ ਸੇਮ ਟਾਈਮ ਇੱਕ ਇੰਪੋਰਟੈਂਟ ਹੋਰ ਚੀਜ਼ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਪਤਾ ਹੈ ਕਿ ਪੰਚਾਇਤੀ ਇਲੈਕਸ਼ਨ ਹੈ ਤੇ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਅਸੀਂ 플ੈਗ ਮਾਰਚਸ ਕਰਨੇ ਸ਼ੁਰੂ ਕਰਤੇ ਅਸੀਂ ਕੱਲ ਕਾਲਾ ਸੰਗਿਆ ਦੇ ਏਰੀਆ 'ਚ 플ੈਗ ਮਾਰਚ ਕੀਤਾ ਸੀ ਆਰਸੀਪ ਦੇ ਏਰੀਆ 'ਚ 플ੈਗ ਮਾਰਚ ਕੀਤਾ ਸੀ ਸਾਡੀ ਸਾਰੇ ਐਸ.ਐਚ.ਓ. ਦੀ ਟੀਮ 플ੈਗ ਮਾਰਚਸ ਹਾਜ਼ਰ ਸੀਗੀ ਅਸੀਂ ਇਨਸ਼ੋਰ ਕਰਾਂਗੇ ਕਿ ਇੱਥੇ ਇਲੈਕਸ਼ਨ ਬਿਨਾਂ ਕਿਸੇ ਪ੍ਰੈਸ਼ਰ ਤੋਂ ਹੋਣ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣ ਤੇ ਕ੍ਰਾਈਮ ਫ੍ਰੀ ਇਲੈਕਸ਼ਨ ਹੋਣ ਇਹ ਚ ਵੀ ਸਾਨੂੰ ਸਾਰੇ ਲੋਕਾਂ ਦੇ ਸਹਿਯੋਗ ਦੀ ਪੂਰੀ ਲੋੜ ਹੋਊਗੀ ਅਦਰ ਦਨ ਥੈਟ ਮੈਂ ਇੱਕ ਸਾਰੇ ਲੋਕਾਂ ਨੂੰ ਰਿਕੁਐਸਟ ਕਰਨੀ ਚਾਹੁੰਦਾ ਹਾਂ ਜਿਹੜੇ ਸਾਡੇ ਕਿਸਾਨ ਭਰਾ ਨੇ ਕਿ ਆਪਾਂ ਉਹ ਉਹਨਾਂ ਦਾ ਯੋਗਦਾਨ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਹੈ ਪਰ ਐਟ ਦ ਸੇਮ ਟਾਈਮ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਉਹ ਆਪਣੇ ਵਾਤਾਵਰਣ ਨੂੰ ਬਚਾ ਕੇ ਰੱਖਣ ਤਾਂ ਕਿ ਉਹਨਾਂ ਦੀਆਂ ਤੇ ਸਾਰਿਆਂ ਦੀ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਰੱਖਿਅਤ ਰਹਿ ਸਕਣ ਤੇ ਉਹ ਕਿਰਪਾ ਕਰਕੇ ਪ੍ਰਾਣੀ ਨੂੰ ਅਗਨਾ ਲਣ ਤੇ ਇੱਕ ਸਾਰੇ ਸ਼ਹਿਰ ਦੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਜਿਹੜੇ ਉਹਨਾਂ ਦੇ ਬੱਚੇ ਅੰਡਰਏਜ ਡਰਾਈਵਿੰਗ ਆਪਾਂ ਨੂੰ ਦੇਖਦੇ ਆਏ ਕਿ ਅੰਡਰਏਜ ਡਰਾਈਵਿੰਗ ਬਹੁਤ ਵੱਧ ਰਹੀ ਹੈ ਤੇ ਅੰਡਰਏਜ ਡਰਾਈਵਿੰਗ ਤੋਂ ਬਾਕੀ ਸਾਡੀ ਚਾਰੋਂ ਐਸਐਚਓਜ਼ ਦੀ ਤੈਨੂੰ ਚੌਕੀ ਚਾਰਜ ਦੀ ਟੀਮ ਬੜੀ ਸੁਹਰਦ ਹੈ ਤੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਸਰ ਸ਼ਹਿਰ ਜੋ ਆਨਲਾਈਨ ਬੈਂਟਾ ਦੇਖਿਆ ਜਾ ਰਿਹਾ ਹੈ ਜੇ ਪੁਲਿਸ ਅੰਦੀ ਪਰ ਰੱਖਦਾ ਬੰਦ ਅਗਲਾ ਮਹੀਨੇ ਦਾ ਸਾਰਾ ਬੈਂਟਾ ਰੱਖੋ ਇਹਦੇ ਸਾਡੇ ਦੋ ਚੈਲੰਜਸ ਨੇ ਜਿਵੇਂ ਕਿ ਇਲੈਕਸ਼ਨ ਵੀ ਹੈ ਐਟ ਦ ਸੇਮ ਟਾਈਮ ਆਪਾਂ ਨੂੰ ਪਤਾ ਹੈ ਕਿ ਦੁਸ਼ਹਿਰਾ ਆ ਰਿਹਾ ਹੈ ਤੇ ਮੰਦਰਾਂ 'ਚ ਪ੍ਰੋਗਰਾਮ ਹੋਣਗੇ ਉਹਦੇ ਲਈ ਸਾਡੀ ਪੀਸੀਆਰ ਦੀ ਟੀਮ ਹੈ ਟਰੈਫਿਕ ਇਨਚਾਰਜ ਨੇ ਤੇ ਸਾਡੇ ਐਸਐਚਓ ਦੀ ਟੀਮ ਹੈ ਰੈਗੂਲਰ ਬੇਸਿਕ ਚੈਕਿੰਗ ਹੋ ਰਹੀ ਹੈ ਕਾਸੋ ਆਪਰੇਸ਼ਨ ਵੀ ਕਰ ਰਹੇ ਆ ਜਿਹੜੇ ਸ਼ਰਾਬੀ ਅਨਸਰ ਨੇ ਅਸੀਂ ਉਹਨਾਂ ਦੇ ਪ੍ਰੀਵੈਂਟਿਵ ਇਨਫੈਕਸ਼ਨ ਵੀ ਕੀਤਾ ਜਾ ਰਿਹਾ ਹੈ ਤੇ ਜੇ ਕੋਈ ਵੀ ਸਾਨੂੰ ਇਦਾਂ ਦੀ ਕੰਪਲੇਂਟ ਆਂਦੀ ਹੈ ਤੇ ਉਹਨਾਂ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਖੋਰੀਆਂ ਘਟਨਾਵਾਂ ਚੋਰੀਆਂ ਚੋਰੀ ਬਹੁਤ ਜ਼ਿਆਦਾ ਵਧੀਆਂ ਉਹ ਤੇ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਖੋਰੀਆਂ ਘਟਨਾਵਾਂ ਲਈ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਟ੍ਰੇਸ ਵੀ ਕੀਤਾ ਜਾਵੇ। ਉਹਦੇ ਸਾਡੇ ਨੂੰ ਕੁਝ ਰਿਕੁਐਸਟ ਹੈ। ਇੱਕ ਤਾਂ ਜਿੰਨੇ ਵੀ ਮੋਟਰਸਾਈਕਲ ਨੇ ਜਿਹੜੇ ਬਿਨਾ ਨੰਬਰੀ ਚੱਲਦੇ ਆ ਅਸੀਂ ਸਾਰੇ ਉਹਨਾਂ ਦੇ ਚਲਾਨ ਵਧਾ ਰਹੇ ਹਾਂ ਤੇ ਬਹੁਤ ਸਾਰੇ ਆਪਾਂ ਨੂੰ ਪਤਾ ਹੈ ਕਿ ਮੋਟਰਸਾਈਕਲਾਂ ਦੇ ਨੰਬਰ ਹਜੇ ਵੀ ਪੁਰਾਣੇ ਲੱਗੇ ਹੋਏ ਆ ਜਿਹੜੀ ਇੰਡੀਆ ਵਾਲੀ ਨੰਬਰ ਪ ਦੂਸਰਾ ਮੂੰਹ ਟੱਕ ਕੇ ਮੋਟਰਸਾਈਕਲ ਨਾ ਚਲਾਇਆ ਜਾਵੇ ਕਿਉਂਕਿ ਉਹਦੇ ਨਾਲ ਇਹ ਹੁੰਦਾ ਹੈ ਕਿ ਆਪਾਂ ਚਲੋ ਬਹੁਤ ਘੱਟੇ ਕਰਕੇ ਜਾਂ ਗਰਮੀ ਕਰਕੇ ਕਈ ਵਾਰ ਪੱਗ ਕਰਕੇ ਜਾਂ ਦਾੜੀ ਕਰਕੇ ਆਪਾਂ ਮੂੰਹ ਤੇ ਕਪੜਾ ਮੱਲ ਲੈਂਦੇ ਆ ਪਰ ਇਹਦੇ ਨਾਲ ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਸ਼ਹਿ ਮਿਲ ਜਾਂਦੀ ਹੈ ਕਿਉਂਕਿ ਦਸਾਂ ਚੋਂ ਕਿਹੜਾ ਕ੍ਰਿਮੀਨਲ ਬੰਦਾ ਆਪਾਂ ਆਈਡੈਂਟੀਫਾਈ ਨਹੀਂ ਕਰ ਪਾਂਦੇ ਕੈਮਰਿਆਂ 'ਚੋਂ ਜੇ ਮੂੰਹ ਟੱਕਿਆ ਹੁੰਦਾ ਨੰਬਰ ਪਲੇਟ ਨਹੀਂ ਲੱਗੀ ਹੁੰਦੀ ਤਾਂ ਉਹਨੂੰ ਆਈਡੈਂਟੀਫਾਈ ਕਰਨਾ ਬੜਾ ਔਖਾ ਹੋ ਜਾਂਦਾ ਹੈ ਕਪੂਰਥਲਾ ਸ਼ਹਿਰ ਦੇ ਵਿੱਚ ਦਲੇ ਸੱਤੇ ਹੋਰ ਜੁਨੇ ਦੀ ਬਹੁਤ ਵੱਡੀ ਸਮੱਸਿਆ ਹੈ ਮੈਂ ਅੱਜ ਤੱਕ ਹੱ ਇਦੇ ਲਈ ਵੀ ਸਾਡੀ ਟੀਮ ਯਤਨ ਕਰ ਰਹੀ ਹੈ ਸੀਆਈਏ ਤੇ ਸਪੈਸ਼ਲ ਬ੍ਰਾਂਚ ਦੇ ਨਾਲ ਰਲ ਕੇ ਅਸੀਂ ਜੁਆਇੰਟ ਆਪਰੇਸ਼ਨਸ ਕਰਾਂਗੇ ਤੇ ਇਹਦੇ ਵਿੱਚ ਲੋਕਾਂ ਦੀ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਕੋਈ ਵੀ ਤੁਹਾਡੇ ਕੋਲ ਸਾਰਾ ਕੋਈ ਇਨਪੁਟ ਹੋਊਗਾ ਤਾਂ ਉਹ ਸਾਡੇ ਕੋਲ ਆ ਕੇ ਸ਼ੇਅਰ ਕਰ ਸਕਦੇ ਹੋ ਸਾਡੀ ਜਿਹੜੀ ਟ੍ਰੈਫਿਕ ਟੀਮ ਹੈ ਉਹ ਪਲੱਸ ਐਸਐਚਓ ਦੀ ਟੀਮ ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਥੋੜਾ ਬੈਟਰ ਰੈਗੂਲੇਸ਼ਨ ਕਰ ਸਕਦੀ ਹੈ ਉਹਨਾਂ ਨਾਲ ਵੀ ਇੱਕ ਮੀਟਿੰਗ ਕਰ ਲੈਣਾ ਹੈ ਤੇ ਇੱਕ ਹੋਰ ਸਿਗਾ ਕਿ ਜਿੰਨੀਆਂ ਵੀ ਦੁਕਾਨਾਂ ਨੇ ਤੇ ਕਰਨੇ ਜਿਨ੍ਹਾਂ ਦੇ ਕੈਮਰੇ ਨਹੀਂ ਲੱਗੇ ਹੋਏ ਉਹ ਕੱਲੀ ਆਪਣੀ ਸਿਕਿਉਰਿਟੀ ਨਹੀਂ ਹੈ ਉਹ ਇੱਕ ਪਬਲਿਕ ਗੁੱਡ ਵੀ ਹੈ ਮਤਲਬ ਮੈਕਸਿਮਮ ਕੈਮਰੇਸ ਲੋਏ ਜਾਣ ਜਿੰਨੀਆਂ ਵੀ ਦੁਕਾਨਾਂ ਨੇ ਦੁਕਾਨ ਵਾਲੇ ਮੈਂ ਦੇਖਿਆ ਹੈ ਕਿ ਬਹੁਤ ਵਾਰ ਆਪਾਂ ਆਪਣੇ ਗੇਟ ਨੂੰ ਕਵਰ ਕਰ ਲੈਂਦੇ ਆ ਪਰ ਜਿਹੜੇ ਵੀ ਆਪਾਂ ਕੈਮਰੇ ਲਵਾਉਣੇ ਆਂ ਐਟਲੀਸਟ ਹਰ ਘਰ ਤੇ ਹਰ ਦੁਕਾਨ ਵਾਲੇ ਦੋ ਕੈਮਰੇ ਜਿੱਦਾਂ ਦੇ ਲਵਾਣ ਜਿਹੜੇ ਰੋਡ ਦੇ ਦੋਨੋਂ ਐਂਗਲਸ ਨੂੰ ਕਵਰ ਕਰਦੇ ਹੋਣ ਇੱਕ ਲੈਫਟ ਤੋਂ ਤੇ ਇੱਕ ਰਾਈਟ ਤੋਂ ਸਰ ਆਪਣ ਇੱਕ ਹੌਸਲਦਾਰ ਤੋਂ ਬਾਅਦ ਅੱਛਾ ਬੋਲਦਾ ਸਰਕਾਰੀ ਉਹ ਜੀ ਜਿਹੜੇ ਦੁਕਾਨਾਂ ਵਾਲੇ ਜਦੋਂ ਇਹ ਕਹਿੰਦੇ ਸਾਨੂੰ ਧਮਕੀਆਂ ਲੱਗਦੀਆਂ ਜਿਵੇਂ ਉਹਨਾਂ ਨੂੰ ਕਹਿੰਦੇ ਬਿਆਨ ਤੋਂ ਮਨਾ ਕਰ ਦਿੱਤਾ ਉਹ ਕਿੰਨੇ ਜੇ ਕੋਈ ਵੀ ਦਾ ਇੰਪੋਰਟ ਹੈ ਤਾਂ ਪਲੀਜ਼ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਉੱਥੇ ਪੀਸੀਆਰ ਦੀ ਪੈਟਰੋਲਿੰਗ ਵਧਾ ਦਿੰਦੇ ਆਂ ਤੇ ਐਸਐਚਓ ਦੀ ਟੀਮ ਵੀ ਲਾ ਦਿੰਦੇ ਆਂ ਸਮੱਸਿਆ ਕੀ ਨਾ ਕਰਦੇ ਲੋਕਾਂ ਨੂੰ ਮੈਸੇਜ ਹੀ ਹੈ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਆਪਾਂ ਇੱਕ ਪੀਸਫੁਲ ਸੋਸਾਇਟੀ ਬਣਾ ਚੋ ਸਾਡਾ ਸਾਥ ਦੇਣ ਤੇ ਜੋ ਵੀ ਉਹਨਾਂ ਦੇ ਕੋਈ ਇਨਪੁਟ ਹੈ ਕੋਈ ਵੀ ਤਕਲੀਫ ਹੈ ਦੁੱਖ ਹੈ ਉਹ ਸ਼ੇਅਰ ਕਰ ਸਕਦੇ ਰਾਈਟ ਥੈਂਕ ਯੂ ਥੋੜਾ ਪਹਿਲਾਂ ਆਪਣੇ ਬਾਰੇ ਦੱਸੋ ਜਿਸ ਦਾ ਨਾਮ ਦੀਪਕਰਨ ਸਿੰਘ ਹੈ ਮੈਂ ਲੁਧਿਆਣੇ ਤੋਂ ਆਣ 2022 ਬੈਸ ਡੀਐਸਪੀ ਹੈ ਤੇ ਇਸ ਤੋਂ ਪਹਿਲਾਂ ਮੈਂ ਆਪਣਾ ਅੰਡਰ ਟ੍ਰੇਨਿੰਗ ਪੀਰੀਅਡ ਜਗਰੋਂ ਵਿੱਚ ਕੀਤਾ ਇਸ ਤੋਂ ਪਹਿਲਾਂ ਥੋੜੀ ਦੇਰ ਮੈਂ ਜਗਰੋਂ ਜਲੰਧਰ ਦਿਹਾਤੀ ਸਰਵਿਸ ਨਿਭਾਈ ਹੈ ਤੇ ਇਸ ਤੋਂ ਆਉਣ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਸਿਟੀ ਅਸ ਸਬ ਡਿਵੀਜ਼ਨ ਲਗਾ ਕੇ